ਗੁਰੂ ਪਿਆਰਿਓ, ਪਰਮਾਤਮਾ ਨਾਲ ਕਿਹੋ ਜਿਹਾ ਪਿਆਰ ਕਰਨਾ ਹੈ? ਇਸ ਸਵਾਲ ਦਾ ਜਵਾਬ ਗੁਰੂ ਜੀ 59 ਅੰਗ ਤੇ ਬਖਸ਼ਿਸ਼ ਕਰਦੇ ਹਨ। ਰੇ ਮਨ ਐਸੀ ਹਰ ਸਿਉ ਪ੍ਰੀਤ ਕਰ, ਜੈਸੀ ਜਲ ਕਮਲੇਹ। ਹੇ ਮਨ, ਪਰਮਾਤਮਾ ਨਾਲ ਇਹੋ ਜਿਹਾ ਪਿਆਰ ਕਰ ਜਿਹੋ ਜਿਹਾ ਪਾਣੀ ਦਾ ਕੌਲ ਫੁੱਲ ਵਿੱਚ ਹੈ ਅਤੇ ਕੌਲ ਫੁੱਲ ਦਾ ਪਾਣੀ ਵਿੱਚ ਹੈ। ਲਹਿਰੀ ਨਾਲ ਪਛਾੜੀਐ ਭੀ ਵਿਗਸੈ ਅਸਨੇਹ। ਕੌਲ ਫੁੱਲ ਪਾਣੀ ਦੀਆਂ ਲਹਿਰਾਂ ਨਾਲ ਧੱਕੇ ਖਾਂਦਾ ਹੈ, ਫਿਰ ਵੀ ਪਰਸਪਰ ਪਿਆਰ ਦੇ ਕਾਰਨ ਕੌਲ ਫੁੱਲ ਖਿੜਦਾ ਹੀ ਹੈ, ਧੱਕਿਆਂ ਤੋਂ ਗੁੱਸੇ ਨਹੀਂ ਹੁੰਦਾ। ਜਲ ਮੈਂ ਜੀਅ ਪਾਇ ਕੈ ਬਿਨ ਜਲ ਮਰਨ ਤਿਨੇਹ। ਪਾਣੀ ਵਿੱਚ ਕੌਲ ਫੁੱਲ ਦੀਆਂ ਜਿੰਦਾਂ ਪੈਦਾ ਕਰਕੇ ਪਰਮਾਤਮਾ ਐਸੀ ਖੇਡ ਖੇਡਦਾ ਹੈ ਕਿ ਪਾਣੀ ਤੋਂ ਬਿਨਾਂ ਉਹਨਾਂ ਕੌਲ ਫੁੱਲਾਂ ਦੀ ਮੌਤ ਹੋ ਜਾਂਦੀ ਹੈ। ਗੁਰੂ ਪਿਆਰਿਓ, ਪਰਮਾਤਮਾ ਨਾਲ ਐਸਾ ਪਿਆਰ ਕਰਨਾ ਹੈ ਜੈਸਾ ਕੌਲ ਫੁੱਲ ਦਾ ਪਿਆਰ ਪਾਣੀ ਨਾਲ ਹੈ।